ਅੱਜ ਸੁਪਰੀਮ ਕੋਰਟ ਦੇ ਫੈਸਲੇ ਦੀ ਅਸੀਂ ਸ਼ਲਾਘਾ ਕਰਦੇ ਹਾਂ, ਜੋ 12.5% ਉਹਨਾਂ ਨੇ ਕੋਟਾ ਜਿਹੜਾ ਅਲੱਗ ਕੀਤਾ ਵਾਲਮੀਕੀ ਸਮਾਜ ਲਈ।
ਤੇ ਰਿਜ਼ਰਵੇਸ਼ਨ ਨੂੰ ਢਾਹ ਲਾਉਣ ਦੀ ਇਹ ਕੋਈ ਡਿਵੀਜ਼ਨ ਦਾ ਮਸਲਾ ਨਹੀਂ ਹੈਗਾ।
ਬਾਬਾ ਸਾਹਿਬ ਨੇ ਦੇਣ ਦਿੱਤੀ ਹੈ ਨਾ, ਰਿਜ਼ਰਵੇਸ਼ਨ ਲੈ ਕੇ ਅਸੀਂ ਨੌਕਰੀਆਂ, ਪੜ੍ਹੇ ਲਿਖੇ ਆ, ਜੇ ਪੜ੍ਹਨ ਦਾ ਇੱਕ ਹੱਕ ਮਿਲਿਆ ਤਦੇ ਅਸੀਂ ਅੱਗੇ ਵਧੇ ਆ ਨਾ।
ਸਾਡੇ ਤੇ ਸਾਥੀ ਦੂਜੀ ਵਿਰੋਧ ਦੀ ਗੱਲ ਆ।
ਇਹ ਤਾਂ ਸਾਰਿਆਂ ਨੂੰ ਅਧਿਕਾਰ ਹੋਣਾ ਚਾਹੀਦਾ, ਹਰ ਗਰੀਬ ਨੂੰ, ਹਰ ਅਮੀਰ ਨੂੰ ਹੋਣਾ ਚਾਹੀਦਾ।
ਆਪਾਂ ਐਜ਼ ਕਲਾਸ ਹੋਲ ਕਹਿੰਦੇ ਆ, ਸਾਡੀ ਜਿਹੜੀ ਇਹ ਰਿਜ਼ਰਵੇਸ਼ਨ ਦੀ ਪੰਜਾਬ ਦੇ ਵਿੱਚ ਤਾਂ ਕੋਈ ਇਹ ਮਸਲਾ ਹੀ ਨਹੀਂਗਾ।
ਅਸੀਂ ਦੂਸਰੇ ਭਾਈਚਾਰੇ ਤੋਂ ਕਿਤੇ ਖਿਲਾਫ ਥੋੜਾ ਆ, ਕਿਸੇ ਤੋਂ ਖਿਲਾਫ ਨਹੀਂ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ ਜੋ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖ ਕੇ ਦਿੱਤਾ।
ਜਿਹੜੀ ਹੋਰ ਜਿੱਦਾਂ ਹਰਿਆਣੇ ਦੀ ਮੈਂ ਗੱਲ ਜਗਮੀਤ ਸਿੰਘ ਕਰਦਾ ਸੀ, ਜਿਸ ਬੇਸ ਤੇ ਪੰਜਾਬ ਦੇ ਵਿੱਚ ਮਜ਼ਹਬੀ ਤੇ ਵਾਲਮੀਕ ਭਾਈਚਾਰੇ ਨੂੰ 50%
ਪਰ ਇਹ ਸੰਵਿਧਾਨ ਨੂੰ ਵਰਤ ਕੇ ਸਾਡੇ ਲੋਕਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਉਹ ਨਹੀਂ ਅਸੀਂ ਹੋਣ ਦੇਣਾ।
ਅੱਜ ਸੁਪਰੀਮ ਕੋਰਟ ਦੇ ਫੈਸਲੇ ਦੀ ਅਸੀਂ ਸ਼ਲਾਘਾ ਕਰਦੇ ਹਾਂ, ਜੋ 12.5% ਉਹਨਾਂ ਨੇ ਕੋਟਾ ਜਿਹੜਾ ਅਲੱਗ ਕੀਤਾ ਵਾਲਮੀਕੀ ਸਮਾਜ ਲਈ। ਤਾਂ ਸਾਡੇ ਇਹ ਜਿਹੜਾ ਕੋਟਾ ਸੀਗਾ, ਸ਼ੁਰੂ ਤੋਂ 1975 ਦੇ ਵਿੱਚ ਗਿਆਨੀ ਜੈਲ ਸਿੰਘ ਜੀ ਨੇ ਬਣਾਇਆ ਸੀਗਾ। ਅੱਜ ਵੀ ਸਾਡਾ ਦਲਿਤਾਂ ਤੋਂ ਦਲਿਤ ਸਮਾਜ ਆ ਪਿਛੜਾ। ਜੇ ਅਸੀਂ ਅੱਜ ਇਹ ਸੁਯੋਗ ਹੋ ਗਏ ਆ, ਪੜ੍ਹਾਈ ਕਰਾਉਣ ਦੇ ਯੋਗ ਹੋ ਗਏ ਬੱਚਿਆਂ ਨੂੰ, ਜੇ ਸਾਡੇ ਬੱਚੇ ਵੀ ਪੜ੍ਹ ਲਿਖ ਕੇ ਕੋਈ ਅੱਛੀ ਤਾਲੀਮ ਸਿੱਖ ਲੈਣਗੇ ਤਾਂ ਬਾਕੀ ਕਿਸੇ ਨੂੰ ਇਤਰਾਜ਼ ਨਹੀਂ ਹੋਣੇ ਚਾਹੀਦਾ। ਇਹ ਜਿਹੜਾ ਇਤਰਾਜ਼ ਹੈ ਚੰਦ ਬੰਦਿਆਂ ਨੂੰ ਹੈ, ਬਾਕੀ ਆਦਿ ਧਰਮੀ ਸਮਾਜ ਤਾਂ ਵਾਲਮੀਕੀ ਸਮਾਜ ਇੱਕ ਪਲੇਟਫਾਰਮ ਤੇ ਹੈ, ਇੱਕ ਤੇ ਰਹੇਗਾ। ਇਹ ਜਿਹੜੇ ਚੰਦ ਬੰਦੇ ਆ ਜਿਹੜੇ ਆਪਸ ਵਿੱਚ ਸਮਾਜਾਂ ਨੂੰ ਵਿਤਕਰਾ ਪਾ ਰਹੇ ਆ।
ਬਾਬਾ, ਇਹ ਕਿਉਂ? ਅਧਿਕਾਰ ਸਭ ਦਾ ਇੱਕ ਬਰਾਬਰ ਹੁੰਦਾ ਹੈ, ਫਿਰ ਸਮਾਜ ਦੇ ਵਿੱਚ ਵੱਖ ਵੱਖ ਕਿਉਂ?
ਸਮਾਜ ਦੇ ਵਿੱਚ ਦੇਖੋ ਜੀ, ਉਹ ਕਹਿੰਦੇ ਅਸੀਂ ਉੱਚੇ, ਉਹ ਕਹਿੰਦੇ, ਮੈਂ ਤਾਂ ਇਹ ਕਹਿੰਦਾ ਇਨਸਾਨ ਕੋਈ ਵੀ ਨਹੀਂ ਉੱਚਾ, ਪਰਮਾਤਮਾ ਹੀ ਉੱਚਾ ਹੈ। ਪਰਮਾਤਮਾ ਤੋਂ ਉੱਤੇ ਕੋਈ ਹੋਇਆ ਨਹੀਂਗਾ। ਇਹ ਸਿਰਫ ਪੋਲਿਟਿਕਸ ਦੀ ਲੜਾਈ ਹੈ, ਹੋਰ ਕੁਛ ਨਹੀਂ ਹੈ। ਜਿਹੜੇ ਉੱਤੇ ਚਲੇ ਜਾਂਦੇ ਆ, ਉਹ ਕਹਿੰਦੇ ਜਿੰਨਾ ਮਾਇਆਵਤੀ ਨੇ ਕਹਿੰਦੀ ਬਹੁਜਨ ਸਮਾਜ ਪਾਰਟੀ ਦਾ ਰੌਲਾ ਆ। ਬਹੁਜਨ ਸਮਾਜ ਪਾਰਟੀ ਅੱਜ ਪੰਜਾਬ ਦੇ ਵਿੱਚ ਹੀ ਕਿੱਥੇ ਹੈਗੀ ਹੈ? ਪਿਛੜੀ ਹੋਈ ਪਾਰਟੀ ਹੈ, ਖਤਮ ਹੋ ਗਈ। ਬਾਊ ਕਾਂਸ਼ੀ ਰਾਮ ਹੋਣੇ ਹੁੰਦੇ ਤਾਂ ਮੇਰੇ ਖਿਆਲ ਇਹ ਕਰਮ ਹੀ ਨਹੀਂ ਸੀ ਕਦੇ ਵੀ ਹੋਣ ਦੇਣਾ ਉਹਨਾਂ ਨੇ। ਇਹ ਸਾਡਾ ਮਨ ਦੀ ਇੱਛਾ ਹੈ। ਉਹ ਪੋਲਿਟਿਕਸ ਦੇ ਵਿੱਚ ਸਹੀ ਇਨਸਾਫ ਕਰਨ ਵਾਲੇ ਬੰਦੇ ਬਾਊ ਕਾਂਸ਼ੀ ਰਾਮ ਜੀ ਸੀਗੇ। ਮਾਇਆਵਤੀ ਭੈਣ ਜੀ ਹੁਣੇ ਬੇਕਾਰ ਹੈ।
ਮਾਨਵ ਸੁਪਰੀਮ ਕੋਰਟ ਦਾ ਫੈਸਲਾ ਤੁਸੀਂ ਸਹਿਮਤ ਹੋ?
ਸਹਿਮਤ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦੇ ਨਾਲ। ਬਾਕੀ ਮੈਂ ਆਪਣੇ ਸ਼ਬਦਾਂ ਨੂੰ ਇੱਥੇ ਵਿਸ਼ਰਾਮ ਦਿੰਦਾ, ਸੁਪਰੀਮ ਕੋਰਟ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ।
ਕੀ ਨਾਮ ਹੈ?
ਮੈਂ ਸੰਨੀ ਸਹੋਤਾ, ਪ੍ਰਧਾਨ ਨਿਗਮ ਸਫਾਈ ਮਜ਼ਦੂਰ ਯੂਨੀਅਨ।
ਸੰਨੀ ਜੀ, ਭਾਰਤ ਬੰਦ ਦੀ ਕਾਲ ਸੀਗੀ, ਇੱਕ ਪਾਸੇ ਕਈ ਜਥੇਬੰਦੀਆਂ ਬੈਠੀਆਂ ਭਾਰਤ ਬੰਦ ਕਰਕੇ, ਇੱਕ ਪਾਸੇ ਤੁਸੀਂ ਲੱਡੂ ਵੰਡ ਰਹੇ ਹੋ, ਕਿੱਦਾਂ ਦੇਖਦੇ ਹੋ ਸੁਪਰੀਮ ਕੋਰਟ ਦੇ ਫੈਸਲੇ ਨੂੰ?
ਨਹੀਂ ਜੀ, ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਸਿਰ ਮੱਥੇ ਲੈਂਦੇ ਆ ਔਰ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਇਤਿਹਾਸਕ ਫੈਸਲਾ ਕਰਕੇ 12.5% ਆਰਕਸ਼ਣ ਜਿਹੜਾ ਸਾਡੇ ਸਮਾਜ ਨੂੰ ਦਿੱਤਾ ਹੈ ਕਿ ਸਾਡੇ ਵੀ ਬੱਚੇ ਅਪਲਿਫਟ ਹੋਣ।
ਕਿਸ ਤਰ੍ਹਾਂ ਦੇਖਦੇ ਹੋ? ਕੋਈ ਅਧਿਕਾਰ ਸਭ ਲਈ ਬਰਾਬਰ ਹੁੰਦਾ ਹੈ।
ਬਿਲਕੁਲ ਅਧਿਕਾਰ।
ਇੱਕ ਪਾਸੇ ਸਮਾਜ ਅਲੱਗ-ਅਲੱਗ ਕਿਉਂ ਦਿਖ ਰਿਹਾ ਅੱਜ?
ਨਹੀਂ ਜੀ ਨਹੀਂ, ਦੇਖੋ, ਇਸ ਦੇਸ਼ 'ਚ ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਆ ਤੇ ਜਿਹੜੇ ਸਮਾਜ ਨੇ ਬੰਦ ਦੀ ਕਾਲ ਵੀ ਕੀਤੀ, ਉਹ ਸਾਡੇ ਹੀ ਭਰਾ ਆ। ਅਸੀਂ ਕਿਸੇ ਸਮਾਜ ਦਾ ਵਿਰੋਧ ਨਹੀਂ ਕਰਦੇ, ਬਟ ਅਸੀਂ ਕਹਿੰਦੇ ਵੀ ਇਹ ਜਿਹੜਾ ਫੈਸਲਾ ਹੋਇਆ ਬਹੁਤ ਵਧੀਆ ਹੋਇਆ ਔਰ ਜਿਨ੍ਹਾਂ ਨੇ ਆਪਣੀ ਗੱਲ ਰੱਖਣੀ ਉਹਨਾਂ ਨੇ ਇਹ ਤਰੀਕਾ ਅਪਣਾਇਆ। ਚਲੋ ਜਿਹਨੂੰ ਉਹਨਾਂ ਨੂੰ ਕਮੀ ਲੱਗਦੀ ਜੇ ਕਾਨੂੰਨ 'ਚ ਤਾਂ ਉਹ ਆਪਣੀ ਗੱਲ ਰੱਖ ਸਕਦੇ ਆ।
ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਸਿਰ ਮੱਥੇ ਰੱਖਦੇ ਹੋ?
ਅਸੀਂ ਸਿਰ ਮੱਥੇ ਜੀ, ਅਸੀਂ ਧੰਨਵਾਦ ਕਰਦੇ ਆ। ਬਹੁਤ ਸਦੀਆਂ ਬਾਅਦ ਕਿਤੇ ਇਹ ਸੁਣੀ ਗਈ ਹੈ ਸਾਡੇ ਸਮਾਜ ਦੀ।
ਸਾਰੇ ਸਕੂਟਰ ਸਵਾਰਾਂ ਨੂੰ, ਕਾਰ ਚਾਲਕਾਂ ਨੂੰ ਬੇਨਤੀ ਆ।
ਇਸ ਕਰਕੇ ਆਪਾਂ ਕਿਉਂ ਨਹੀਂ ਬੰਨੇ? ਆਪਾਂ ਉਸ ਪਾਸੇ ਪਾਸੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦੇ ਕੇ ਉਸ ਤਰੀਕੇ ਦੇ ਅਫਸਰ ਬਣਾਈਏ ਜਿਹੜੇ ਆਪਾਂ ਫੈਕਟਰੀ ਬਣੇ। ਤਾਂ ਬਹੁਤ ਆਉਂਦੇ ਨੇ ਸਰਕਾਰਾਂ 'ਚ ਜਿੱਥੇ ਸਾਡੇ ਲੋਕ ਜਾ ਕੇ ਲੱਗ ਸਕਦੇ ਆ। ਇਹ ਤਾਂ ਸਿਰਫ ਉਹਨਾਂ ਨੇ ਭੰਬਲ ਭੂਸੇ 'ਚ ਪਾਤਾ ਆ। ਸਾਡਾ ਸਾਰਿਆਂ ਨਾਲ ਆਪਸ ਵਿੱਚ ਹੀ ਕੋਈ ਮਤਭੇਦ ਨਹੀਂ। ਇਦਾਂ ਦੇ ਲੋਕ ਜਿਹੜੇ ਮਤਭੇਦ ਪਾਉਂਦੇ ਆ, ਇਹ ਵੀ ਅਸੀਂ ਆਪਣੇ ਭਾਈਚਾਰੇ ਨਾਲ ਬਹਿ ਕੇ ਹੱਲ ਕਰ ਲਾ। ਆਪਾਂ ਇਹਨਾਂ ਦੇ ਹੱਥ ਟੋਕਾ ਨਾ ਬਣੀਏ ਲੀਡਰਾਂ ਦੇ।
ਕਰਾਇਆ ਜਾਵੇ, ਜਿਉਂ ਦੀ ਤਿਉਂ ਪਹਿਲਾਂ ਉੱਤੇ ਚੱਲਣ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਰਿਜ਼ਰਵੇਸ਼ਨ ਖਤਮ ਕਰਨੀ ਆ, ਉਹ ਵੀ ਉਹਨਾਂ ਨੇ ਫਿਰ ਕਰਵਾ ਲੈਣੀ।
ਕਿਹਾ ਗਿਆ ਹੈਗਾ ਹੈ ਕਿ ਇਸ ਦੇ ਵਿੱਚ ਐਡ ਆਨ ਕੀਤਾ ਜਾ ਰਿਹਾ ਜਿਸ ਤਰੀਕੇ ਦੇ ਨਾਲ ਐਡ ਆਨ ਦੀ ਗੱਲ ਕਹੀ ਗਈ ਹੈ ਕਿ ਇਹ ਚੀਜ਼ਾਂ ਐਡ ਹੋਣਗੀਆਂ, ਜਿਹੜੇ ਵਿਅਕਤੀ ਕੋਲ ਪੈਸਾ ਹੈ ਜਾਂ ਸਰਕਾਰੀ ਨੌਕਰੀ ਹੈਗੀ ਹੈ, ਉਸ ਨੂੰ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾਣਗੀਆਂ। ਉਸ ਚੀਜ਼ ਤੋਂ ਵੀ ਤੁਹਾਨੂੰ ਵਖਰੇਵਾ ਹੈਗਾ ਹੈ?
ਨਹੀਂ, ਆਪਾਂ ਤੇ ਉਹ ਖਤਮ ਕਰ ਦਿੱਤੀ ਜਾਊਗੀ ਫਿਰ।
ਉਹ ਉਹੀ ਇਹ ਜਿਹੜਾ ਰਸਤਾ
ਜਿਹੜੇ ਬੰਦੇ ਰਿਜ਼ਰਵੇਸ਼ਨ ਲੈ ਕੇ ਨੌਕਰੀਆਂ ਲੱਗ ਗਏ, ਠੀਕ ਨਹੀਂ, ਉਹ ਤਾਂ ਸਾਨੂੰ ਬਾਬਾ ਸਾਹਿਬ ਨੇ ਦੇਣ ਦਿੱਤੀ ਹੈ ਨਾ। ਰਿਜ਼ਰਵੇਸ਼ਨ ਲੈ ਕੇ ਅਸੀਂ ਨੌਕਰੀਆਂ, ਪੜ੍ਹੇ ਲਿਖੇ ਆ, ਜੇ ਪੜ੍ਹਨ ਦਾ ਇੱਕ ਹੱਕ ਮਿਲਿਆ ਤਦੇ ਅਸੀਂ ਅੱਗੇ ਵਧੇ ਆ ਨਾ। ਇਹ ਤਾਂ ਸਾਰਿਆਂ ਨੂੰ ਅਧਿਕਾਰ ਹੋਣਾ ਚਾਹੀਦਾ, ਹਰ ਗਰੀਬ ਨੂੰ, ਹਰ ਅਮੀਰ ਨੂੰ ਹੋਣਾ ਚਾਹੀਦਾ।
ਆਪਾਂ
ਅਸੀਂ ਦੂਸਰੇ ਭਾਈਚਾਰੇ ਤੋਂ ਕਿਤੇ ਖਿਲਾਫ ਥੋੜਾ ਆ, ਕਿਸੇ ਤੋਂ ਖਿਲਾਫ ਨਹੀਂ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ ਜੋ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖ ਕੇ ਦਿੱਤਾ। ਪਰ ਇਹ ਸੰਵਿਧਾਨ ਨੂੰ ਵਰਤ ਕੇ ਸਾਡੇ ਲੋਕਾਂ ਦਾ ਨੁਕਸਾਨ ਕਰਨਾ ਚਾਹੁੰਦੇ ਆ, ਉਹ ਨਹੀਂ ਅਸੀਂ ਹੋਣ ਦੇਣਾ।
ਹੁਣ ਅੱਜ ਧਰਨਾ ਲਗਾਇਆ ਗਿਆ ਹੈਗਾ, ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈਗੀ ਹੈ, ਇਸ ਤੋਂ ਬਾਅਦ ਕੀ ਨੈਕਸਟ ਕੀ ਪਲਾਨ ਹੈਗਾ?
ਜੋ ਅੱਗੇ ਫੇਰ ਜਥੇਬੰਦੀਆਂ ਸਾਰੀਆਂ ਬੈਠ ਕੇ ਫੈਸਲਾ ਲਵਾਂਗੇ। ਜੇ ਨਾ ਕੋਈ ਇਦਾਂ ਦੀ ਗੱਲ ਹੋਈ ਤਾਂ ਵੱਡਾ ਐਕਸ਼ਨ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਛੋਟਾ ਥੋੜਾ। ਤੁਹਾਨੂੰ ਪਤਾ ਹੋਣਾ ਇੱਕ ਵਾਰੀ SC ST act ਜਿਹੜਾ ਪਾਵਰਲੈਸ ਕਰ ਦਿੱਤਾ ਗਿਆ ਸੀਗਾ ਇੱਕ ਦਿਨ ਦੇ ਵਿੱਚ, 2 ਅਪ੍ਰੈਲ ਨੂੰ ਸ਼ਾਮ ਨੂੰ ਗੋਡਿਆਂ ਭਾਰ ਮੋਦੀ ਕਰ ਲਿਆ, ਮੋਦੀ ਸੀਗਾ ਨਾ, ਗੋਡਿਆਂ ਭਾਰ ਕਰ ਲਿਆ, ਦੁਬਾਰੇ ਫੇਰ ਪਾਵਰਫੁੱਲ ਕਰਨਾ ਪਿਆ ਸੀਗਾ। ਇਸ ਕਰਕੇ ਅਸੀਂ ਉਹਨੂੰ ਦੱਸਣਾ ਚਾਹੁੰਦੇ ਆ ਵੀ ਚੂੰਡੀਆਂ ਵੱਢ ਵੱਢ ਕੇ ਨਾ ਦੇਖ, ਇਹ ਲੋਕ ਬਹੁਤ ਗਰਮ ਹੋਏ ਆ, ਹੁਣ ਅੱਗੇ ਵਾਲਾ ਗੱਲ ਨਹੀਂ ਹੈਗੀ, ਕਿਸੇ ਭੁਲੇਖੇ ਚ ਹੋਵੇ। ਸਾਡੀ ਇਹੀ ਬੇਨਤੀ ਹੈ ਵੀ ਟਿਕਿਆ ਰਹਿ, ਜਿੰਨਾ ਚਿਰ ਚੱਲਦਾ ਚਲਾ ਲੈ। ਜੈ ਭੀਮ, ਜੈ ਭਾਰਤ ਵਾਹਿ ਜੈ ਗੁਰਦੇਵ, ਧੰਨ ਗੁਰਦੇਵ, ਹਰ ਹਰ ਵਾਲਮੀਕੀ, ਧੰਨ ਕਬੀਰ।
ਅੱਜ ਦਾ ਜਿਹੜਾ ਇਹ ਧਰਨਾ, ਇਹ ਆਪਣੇ ਜਿਹੜੇ ਰਿਜ਼ਰਵੇਸ਼ਨ ਦੇ ਜਿਹੜੇ ਵੱਖ-ਵੱਖ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ, ਉਹਦੇ ਵਿਰੋਧ 'ਚ ਇਹ ਲੱਗਿਆ, ਕਿਉਂਕਿ ਇਹਦੇ ਵਿੱਚ ਜਿਹੜੀ ਪਹਿਲਾਂ 12.5-12% ਜਿਹੜੀ ਰਿਜ਼ਰਵੇਸ਼ਨ ਮਿਲਦੀ ਸੀਗੀ ਐਸਸੀ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ, ਮਜ਼੍ਹਬੀ ਭਾਈਚਾਰੇ ਨੂੰ, ਉਹਦੇ ਵਿੱਚ ਜਿਹੜਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਹੈਲੋ ਹੈਲੋ, ਜਿਹੜੇ ਲੈਜਿਸਲੇਚਰ ਦਾ ਕੰਮ ਕੀ ਆ ਵੀ ਉਹਨੇ ਕਾਨੂੰਨ ਬਣਾਉਣੇ, ਜਿੱਦਾਂ ਇੱਥੇ ਐਮਪੀ ਚੁਣੇ ਗਏ ਇੱਥੋਂ ਚੰਨੀ ਸਾਹਿਬ, ਉਹਨਾਂ ਨੇ ਦੇਸ਼ ਦੀ ਸੰਸਦ ਵਿੱਚ ਜਾ ਕੇ ਕਾਨੂੰਨ ਬਣਾਉਣ ਦਾ ਕੰਮ ਕਰਨਾ। ਜੇ ਕਾਨੂੰਨ 'ਚ ਕੋਈ ਸੋਧ ਕਰਨੀ ਉਹਦਾ ਜਿਹੜੀ ਐਗਜ਼ੀਕਿਊਟ, ਜਿਹੜਾ ਥੱਲੇ ਅਮਲਾ ਉਹਨੇ ਐਗਜ਼ੀਕਿਊਟ ਕਰਾਉਣਾ, ਤੇ ਜਿਹੜੀ ਜੁਡੀਸ਼ਰੀ ਆ ਉਹਨੇ ਤਾਂ ਵਿਆਖਿਆ ਕਰਨੀ ਆ ਕਿਸੇ ਵੀ ਕਾਨੂੰਨ ਦੀ ਵੀ ਆਹ ਕਾਨੂੰਨ ਬਣਿਆ ਆ ਵੀ ਉਹਦੀ ਆਹ ਵਿਆਖਿਆ ਆ, ਤੇ ਉਹਨੇ ਸਹੀ ਇੰਟਰਪ੍ਰੀਟੇਸ਼ਨ ਕਰਕੇ ਲਾਅ ਦੀ ਲੋਕਾਂ 'ਚ ਪੇਸ਼ ਕਰਨੀ ਹੁੰਦੀ ਆ।
ਦੇਖੋ, ਵਾਲਮੀਕ ਭਾਈਚਾਰਾ ਵੀ ਸਾਡੇ ਸਮਾਜ ਦਾ ਅੰਗ ਆ, ਮਜ਼੍ਹਬੀ ਭਾਈਚਾਰਾ ਵੀ ਸਾਡੇ ਸਮਾਜ ਦਾ ਅੰਗ ਆ। ਇਹ ਚਾਹੁੰਦੇ ਵੀ ਇਹਨਾਂ ਨੂੰ ਲੋਕਾਂ ਨੂੰ ਲੜਾਇਆ ਜਾਵੇ, ਇਕੱਠੇ ਨਾ ਹੋ ਜਾਣ। ਤੇ ਜਿੱਦਣ ਇਹ ਦੋਨੇ ਬਰਾਦਰੀਆਂ ਇਕੱਠੀਆਂ ਹੋ ਗਈਆਂ ਤੇ ਦਿਨਾਂ 'ਚ ਸਰਕਾਰਾਂ ਬਣਾ ਸਕਦੇ ਆ। ਸਾਨੂੰ ਇਹ ਮਾੜੀਆਂ ਮਾੜੀਆਂ ਗੱਲਾਂ 'ਚ ਵੰਡਾਂ ਪਾ ਕੇ, ਪਰ ਅਸੀਂ ਇਹ ਹੋਣੇ ਨਹੀਂ ਦੇਣਾ, ਠੀਕ ਨਹੀਂ? ਉਹ ਸਾਡੇ ਭਰਾ ਆ, ਅਸੀਂ ਉਹਨਾਂ ਦੇ ਭਰਾ ਆ।
ਹੁਣ ਇਹ ਥੋੜ੍ਹਾ ਵੀ ਉਹਦੇ ਕੋਲ ਇਹੀ ਗੱਲ ਜਿਹੜੀ ਸਮਝਣ ਵਾਲੀ ਵੀ ਇਹੀ ਗੱਲ ਆ ਆਮ ਲੋਕਾਂ ਲਈ ਵੀ ਜਿੱਦਾਂ ਰਾਮਲੀਲਾ 'ਚ ਵੀ ਹੋਇਆ ਔਰ ਬਾਕੀ ਕਈ ਕੇਸਾਂ ਵਿੱਚ ਕੀ ਹੁੰਦਾ, ਸਰਕਾਰਾਂ ਰਸਤੇ ਬਣਾਉਂਦੀਆਂ, ਇਹ ਬੈਕਡੋਰ ਐਂਟਰੀ ਆ।
ਤੇ ਅਸੀਂ ਤਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜਾ ਪੰਗਾ ਪਾਇਆ ਇਹਨੂੰ ਵਾਪਸ ਲੈ ਲਓ, ਰਿਵਿਊ ਪਾ ਕੇ ਇਹਨੂੰ ਖਤਮ ਕਰਾ ਦਿਓ, ਇਹਨੂੰ ਨਾ ਵਧਾਓ, ਜਿੱਦਾਂ ਪਹਿਲਾਂ ਚੱਲਦੀ ਆ ਉਦਾਂ ਹੀ ਚੱਲਣ ਦਿਓ, ਠੀਕ ਨਹੀਂ? ਅਸੀਂ ਬਹੁਤਾ ਕੋਈ ਨਹੀਂ ਚਾਹੁੰਦੇ।
ਜਿਹੜਾ ਕਾਨੂੰਨ ਜਿਹੜੇ ਜਿੱਥੇ ਹੋਣਾ ਚਾਹੀਦਾ ਸੀ ਕੰਮ ਉੱਥੇ ਨਾ ਹੋ ਕੇ ਵੀ ਜੁਡੀਸ਼ਰੀ ਰਾਹੀਂ ਇਹ ਲਾਗੂ ਕਰਵਾ ਲਓ, ਇਹ ਇਨਡਾਇਰੈਕਟਲੀ ਇੱਕ ਰਸਤਾ ਬਣਾਇਆ ਜਾ ਰਿਹਾ ਹੈ ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ।
ਸਰਕਾਰ ਜੇ ਐਮਪੀ ਵੱਧ ਤੁਹਾਡੇ ਨਹੀਂ ਜਿੱਤੇ, ਸਾਡਾ ਕੀ ਕਸੂਰ? ਕੰਮ ਕਰੂੰਗੇ ਤਾਂ ਲੋਕ ਜਿਤਾਉਂਦੇ ਆ। ਇਸ ਕਰਕੇ ਮੋਦੀ ਸਾਹਿਬ ਜਿਹੜਾ ਘੱਟ ਗਿਣਤੀ 'ਚ ਆ, ਉਹ ਲੋਕਾਂ ਨੂੰ ਸਿਰਫ ਇਦਾਂ ਦੇ ਪੰਗਿਆਂ 'ਚ ਪਾ ਕੇ ਲੜਾਉਣਾ ਚਾਹੁੰਦਾ। ਅਸੀਂ ਨਹੀਂ ਲੜਨਾ, ਸਾਡਾ ਸਮਾਜ ਬੜਾ ਸੁਚੇਤ ਆ, ਪੜ੍ਹ ਲਿਖ ਗਏ ਆ, ਠੀਕ ਨਹੀਂ?
ਵੀ ਉੱਥੇ ਕਿਉਂਕਿ ਸਰਕਾਰਾਂ ਜਦੋਂ ਉਹਨਾਂ ਦੇ ਪ੍ਰੈਸ਼ਰ ਹੁੰਦਾ ਆ, ਵੋਟ ਬੈਂਕ ਦੀ ਰਾਜਨੀਤੀ ਹੁੰਦੀ ਆ, ਇਹ ਤਾਂ ਗੁੱਡ ਫਾਰ
ਜੇ ਕਿਤੇ ਮਾੜਾ ਮੋਟਾ ਸਾਨੂੰ ਲੱਗਦਾ ਹੋਊਗਾ, ਅਸੀਂ ਬਹਿ ਕੇ ਕਰ ਲਾਂਗੇ।
ਜਿਨ੍ਹਾਂ ਕੋਲ ਨਾ ਧਨ ਸੀ ਨਾ ਧਰਤੀ ਸੀ, ਜਿਨ੍ਹਾਂ ਦੇ ਕੋਲ ਜਿਹੜੇ ਸਾਧਨਹੀਣ ਸੀ, ਜਿਨ੍ਹਾਂ ਦੇ ਕੋਲ ਅੱਗੇ ਵਧਣ ਦੇ ਲਈ ਕੋਈ ਵੀ ਆਸਰਾ ਨਹੀਂ ਸੀ, ਤਾਂ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਨਾਂ ਨੂੰ 10 ਸਾਲ ਲਈ ਜਿਹੜੀ ਰਿਜ਼ਰਵੇਸ਼ਨ ਜਿਹੜੀ ਉਹ ਦਿੱਤੀ ਹੈ।
ਵਿੱਚ ਜ਼ਿਕਰ ਕਰਦੇ ਆ ਵੀ ਜਿੱਦਾਂ ਹੀ ਬ੍ਰਿਟਿਸ਼ ਗਵਰਨਮੈਂਟ ਨੇ ਸ਼ਡਿਊਲ ਕਾਸਟਾਂ ਨੂੰ ਇਹਦੇ ਹੱਕ ਦੇਣੇ ਸ਼ੁਰੂ ਕਰਤੇ 1919 ਤੋਂ ਬਾਅਦ, ਇਹ ਰਿਜ਼ਰਵੇਸ਼ਨ ਵੀ ਆ, ਹੋਰ ਵੀ ਨੌਕਰੀਆਂ 'ਚ ਵੀ ਹਿੱਸੇਦਾਰੀ ਆ, ਐਜੂਕੇਸ਼ਨ 'ਚ ਵੀ ਆ, ਵੋਟ ਦਾ ਹੱਕ ਵੀ ਆ, ਤੇ ਸੈਪਰੇਟ ਇਲੈਕਟੋਰੇਟ ਤੇ ਗੱਲ ਵੀ ਚੱਲ ਪਈ।
ਔਰ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਸੀ, ਉਹਨਾਂ ਨੇ ਆਪਣੀਆਂ ਵੋਟਾਂ ਨੂੰ, ਆਪਣੀ ਕੁਰਸੀ ਦੀ ਤਾਕਤ ਨੂੰ ਬਚਾਈ ਰੱਖਣ ਨੂੰ ਇਹਨਾਂ ਜਿਹੜਾ ਇਹਨੂੰ ਰਿਜ਼ਰਵੇਸ਼ਨ ਨੂੰ ਵਧਾਉਂਦੇ ਜਿਹੜਾ ਉਹ ਰਹੇ ਆ।
ਜਿੱਦਾਂ ਸਿੱਖਾਂ ਦੇ ਸੈਪਰੇਟ ਇੱਥੇ ਕਈ ਸਾਡੇ ਸਾਥੀ ਥੋੜੀ ਗਲਤ ਇੰਟਰਪ੍ਰੀਟੇਸ਼ਨ ਕਰਦੇ ਸੀਗੇ।
ਤਾਂ ਅੱਜ ਜਿਹੜਾ ਇਹ ਫੈਸਲਾ ਸੁਪਰੀਮ ਕੋਰਟ ਨੇ 1 ਅਗਸਤ ਨੂੰ ਦਿੱਤਾ, ਮੈਂ ਸਮਝਦਾ ਵੀ ਇਹਦੀ ਲੋੜ ਨਹੀਂ ਸੀ।
ਹੈਲੋ, ਵੀ ਰਿਜ਼ਰਵੇਸ਼ਨ ਜਿਹੜੀ ਉਹ ਸਾਡੀ ਮੰਗ ਨਹੀਂ ਸੀ, ਅਸਲ ਦੇ ਵਿੱਚ ਰਿਜ਼ਰਵੇਸ਼ਨ ਸਾਡੀ ਮੰਗ ਸੀਗੀ, ਪਰ ਉਹਦਾ ਆਧਾਰ ਇਹ ਨਹੀਂ ਸੀ ਜੋ ਹੁਣ ਲਾਗੂ ਹੈ।
ਇਹ ਤਾਂ ਸਿਰਫ ਲੋਕਾਂ ਨੂੰ ਸੜਕਾਂ ਤੇ ਮੁੜ ਮੁੜ ਕੇ ਲਿਆਉਣ ਦੀ, ਇਹਨਾਂ ਚੱਕਰਾਂ ਵਿੱਚ ਪਾਈ ਰੱਖਣਾ, ਉਲਝਾ ਕੇ ਰੱਖਣਾ, ਇਹ ਮੈਂ ਸਮਝਦਾ ਕੋਈ ਵਧੀਆ ਗੱਲ ਨਹੀਂ ਹੈਗੀ।
ਰਿਜ਼ਰਵੇਸ਼ਨ ਜਿਹੜੀ ਬਾਬਾ ਸਾਹਿਬ ਨੇ ਮੰਗੀ ਸੀ ਉਹ ਸੈਪਰੇਟ ਇਲੈਕਟੋਰੇਟ ਸੀ।
ਬਜਾਏ ਕਿ ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ, ਜੇ ਜਿਹੜੇ ਹੈਲਥ ਦੇ ਸਿਸਟਮ ਨੂੰ ਠੀਕ ਕੀਤਾ ਜਾਵੇ, ਐਜੂਕੇਸ਼ਨ ਜਿਹੜੀ ਆ ਉਹ ਹਰ ਵਰਗ ਨੂੰ ਫ੍ਰੀ ਕੀਤੀ ਜਾਵੇ, ਔਰ ਜਿਹੜਾ ਅਨਾਜ ਜਿਹੜਾ ਮੈਂ ਸਮਝਦਾ ਦੇਸ਼ ਕਹਿੰਦੇ ਦੇਸ਼ ਤਰੱਕੀ ਕਰ ਗਿਆ, ਦੇਸ਼ ਅੱਗੇ ਬਹੁਤ ਵਧ ਗਿਆ, 80 ਕਰੋੜ ਲੋਕ ਜਿਹੜੇ ਆ ਜਿਨ੍ਹਾਂ ਨੂੰ 5 ਕਿਲੋ ਜਿਹੜਾ ਅਨਾਜ ਦਿੱਤਾ ਜਾਂਦਾ, ਮੈਂ ਸਮਝਦਾ ਇਦੂੰ ਵੱਡਾ ਮਜ਼ਾਕ ਕੋਈ ਹੋ ਹੀ ਨਹੀਂ ਸਕਦਾ।
ਇਹ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਸਮਝਾ ਸਕਦਾ ਕਿ ਜਿੱਦਾਂ ਐਸਜੀਪੀਸੀ ਦੀਆਂ ਵੋਟਾਂ ਪੈਂਦੀਆਂ, ਠੀਕ ਹੈ ਜੀ, ਉਹਦੇ ਵਿੱਚ ਜਿੱਦਾਂ ਜਲੰਧਰ ਵਿੱਚ ਕਿਸੇ ਬੰਦੇ ਨੇ ਐਸਜੀਪੀਸੀ ਦੀ ਵੋਟ ਪਾਉਣੀ ਆ ਤੇ ਉਹ ਸਹਿਜਧਾਰੀ ਸਿੱਖ ਜਾਂ ਫਿਰ ਉਹ ਅੰਮ੍ਰਿਤਧਾਰੀ ਸਿੱਖ ਹੋਣਾ ਚਾਹੀਦਾ, ਫਿਰ ਵੋਟ ਪਾ ਸਕਦਾ। ਤੇ ਉਹ ਉੱਥੇ ਹੁਣ ਇੱਥੇ ਐਮਪੀ ਵੀ ਚੁਣੇ ਜਾਂਦੇ ਆ, ਐਮਐਲਏ ਵੀ ਚੁਣੇ ਜਾਂਦੇ ਆ, ਪਰ ਇੱਕ ਜਿਹੜੀ ਐਸਜੀਪੀਸੀ ਦੀ ਵੋਟ ਪੈਂਦੀ ਆ ਉਹ ਸਹਿਜਧਾਰੀ ਜਾਂ ਸਿੱਖ ਦੀ ਵੋਟ ਵੱਖਰੀ ਪੈਂਦੀ।
ਜੇ ਦੇਸ਼ ਤਰੱਕੀ ਤੇ ਆ ਤੇ ਫਿਰ 80 ਕਰੋੜ ਲੋਕਾਂ ਨੂੰ, ਭਾਰਤ ਦੀ 1/3 ਆਬਾਦੀ ਨੂੰ ਜਿਹੜਾ ਉਹ ਅਨਾਜ ਫ੍ਰੀ ਦਿੱਤਾ ਜਾ ਰਿਹਾ, ਇਹ ਕਿਉਂ ਹੋ ਰਿਹਾ? ਜੇਕਰ ਉਹਨਾਂ ਨੂੰ ਸਰਕਾਰ ਨੌਕਰੀਆਂ ਦਾ ਪ੍ਰਬੰਧ ਕੀਤਾ ਜਾਵੇ, ਹਰ ਘਰ 'ਚ ਇੱਕ ਨੌਕਰੀ ਦਾ ਪ੍ਰਬੰਧ ਹੋਵੇ, ਤਾਂ ਮੈਂ ਸਮਝਦਾ ਵੀ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ।
ਇੱਦਾਂ ਹੀ ਸੀਗਾ ਵੀ ਜਿਹੜੀ ਐਮਪੀ ਇੱਕ ਜਨਰਲ ਵੋਟ ਤੇ ਇੱਕ ਫਿਰ ਉਹ ਨੁਮਾਇੰਦਾ ਚੁਣਿਆ ਜਾਣਾ ਜਿਹੜਾ ਐਸਜੀਪੀਸੀ ਦਾ ਚੁਣਿਆ ਜਾਂਦਾ।
ਔਰ ਮੈਂ ਇਹ ਜਿਹੜੀ ਗੱਲ ਆ ਇਹ ਨਹੀਂ ਹੋਣੀ ਚਾਹੀਦੀ, ਔਰ ਜਿਹੜਾ ਇਹ ਇਸ਼ੂ ਆ ਇਹ ਬੰਦ ਹੋਣਾ ਚਾਹੀਦਾ, ਔਰ ਜਿੱਦਾਂ ਇਹ ਚੱਲਦਾ ਇਹ ਚੱਲੀ ਜਾਵੇ, ਔਰ ਸੰਵਿਧਾਨ ਦੀ 9ਵੀਂ ਸੂਚੀ 'ਚ ਪਾ ਕੇ ਇਹਨੂੰ ਜਿਹੜਾ ਆ ਉਹ ਬੰਦ ਕਰ ਦੇਣਾ ਚਾਹੀਦਾ।
ਐਗਜ਼ਾਮਪਲ ਦੇ ਤੌਰ ਤੇ ਸਮਝਾਉਣ ਲੱਗਾ, ਬਹੁਤੇ ਬੰਦੇ ਇੱਥੇ ਸਮਝਦੇ ਨਹੀਂ ਚੀਜ਼ਾਂ ਨੂੰ। ਹੁਣ ਜਿੱਦਾਂ ਐਸਜੀਪੀਸੀ ਦਾ ਇੱਕ ਵੱਖਰਾ ਉਹਨਾਂ ਦਾ ਮੈਂਬਰ ਚੁਣਿਆ ਜਾਂਦਾ ਏਰੀਆ ਦਾ, ਇੱਦਾਂ ਹੀ ਇੱਕ ਐਸਸੀਆਂ ਦਾ ਵੱਖਰਾ ਨੁਮਾਇੰਦਾ ਸੈਪਰੇਟ ਇਲੈਕਟੋਰੇਟ ਰਾਹੀਂ ਚੁਣ ਹੋਣਾ ਸੀ। ਉਹ 'ਚ ਸਿਰਫ ਐਸਸੀ ਨੇ ਵੋਟ ਪਾਉਣੀ ਸੀ, ਹੋਰ ਨਹੀਂ ਕਿਸੇ ਨੇ ਪਾਉਣੀ।
ਇੱਕ ਪਾਸੇ ਅਧਿਕਾਰ ਸਭ ਦਾ ਇੱਕ ਹੁੰਦਾ, ਪਰ ਵੱਖ-ਵੱਖ ਜਥੇਬੰਦੀਆਂ ਕੋਲ ਵੱਖ-ਵੱਖ ਦੇ ਵਿਛੜੇ ਅੱਜ
ਇੱਕ ਜਨਰਲ ਵੋਟ ਸੀ ਆਪਣੀ
ਹਾਂਜੀ,
ਕਈ ਜਥੇਬੰਦੀਆਂ ਵੱਖ-ਵੱਖ ਦੇ ਵਿਛੜੇ ਆ, ਕਈ ਪਾਸੇ ਬਾਜ਼ਾਰ ਖੁੱਲੇ ਆ,
ਜਿਹੜੀ ਦੋ ਵੋਟਾਂ ਦੀ ਗੱਲ ਹੁੰਦੀ,
ਇੱਕ ਜਨਰਲ ਵਿੱਚ
ਦੇਖੋ, ਜਿਨ੍ਹਾਂ ਨੇ ਖੁੱਲੇ ਰੱਖੇ ਆ ਉਹਨਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਬੰਦ ਕੀਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਕਿਉਂਕਿ ਅਸੀਂ ਫੋਰਸਲੀ ਜਿਹੜਾ ਉਹ ਕਿਸੇ ਨੂੰ ਨਹੀਂ ਕੀਤਾ। ਅਸੀਂ ਸੱਦਾ ਦਿੱਤਾ, ਜਿਹੜੇ ਅੱਜ ਦੇ ਧਰਨੇ ਵਿੱਚ ਜੋ ਵੀ ਆਏ ਆ, ਜਿੰਨੇ ਵੀ ਸਾਥੀ ਚੱਲ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਘਰਾਂ 'ਚ ਬੈਠੇ ਆ, ਘਰ 'ਚ ਬੈਠੇ ਵੀ ਸਾਡਾ ਸਾਥ ਦੇ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਅਸੀਂ ਹੁੱਲੜਬਾਜ਼ੀ ਕਰਕੇ ਜਾਂ ਕਿਸੇ ਨਾਗਰਿਕ ਨੂੰ ਪਰੇਸ਼ਾਨ ਕਰਕੇ ਅਸੀਂ ਉਹ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ ਜਿਹੜੇ ਆਮ ਲੋਕ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ।
ਉਹ ਕਹਿੰਦੇ ਵੀ ਕਿਉਂ?
ਦੇਖੋ, ਇਹ ਅੱਜ ਜੋ ਕਾਲ ਆਈ ਦਿੱਤੀ ਆ, ਅਗਰ ਐਸਸੀ, ਐਸਟੀ, ਓਬੀਸੀ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਆ, ਔਰ ਬਹੁਜਨ ਸਮਾਜ ਪਾਰਟੀ ਨੇ 2 ਦਿਨ ਪਹਿਲਾਂ ਜਿਹੜਾ ਇਹਦਾ ਸਮਰਥਨ ਕੀਤਾ ਹੈ, ਠੀਕ ਹੈ ਜੀ। ਔਰ ਉਹ ਫੇਰ ਜੇ ਕੋਈ ਕਾਲ ਆਈ, ਜਿੱਦਾਂ ਦਾ ਵੀ ਕੋਈ ਗੱਲ ਹੋਊਗੀ, ਉਹ ਪਬਲਿਕਲੀ ਸਾਰਿਆਂ ਦੇ ਸਾਹਮਣੇ ਆ ਜਾਊਗੀ।
ਸੀ ਵੀ 1919 ਮੈਂ ਹੁਣੇ ਕਰਦਾ ਸੀਗਾ, 1919 ਦੇ ਵਿੱਚ ਬ੍ਰਿਟਿਸ਼ ਗਵਰਨਮੈਂਟ ਨੇ
ਕੀ ਨਾਮ ਜੀ
ਹਾਂਜੀ।
ਕਹੀ ਸੀ ਵੀ ਇਹ 'ਚ ਹੁਣ ਮੈਂ ਇੱਕ
ਭਾਰਤ ਬੰਦ ਦੀ ਕਾਲ ਦਿੱਤੀ ਗਈ, ਦੱਸੋ।
ਕਿਉਂਕਿ ਜਿਹੜਾ 1 ਅਗਸਤ ਦਾ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆਇਆ ਬਈ ਜਿਹੜੀ ਐਸਸੀ ਵਰਗ ਨੂੰ ਜਿਹੜਾ ਰੈਜ਼ਰਵੇਸ਼ਨ ਦਿੱਤੀ ਗਈ ਆ, ਉਹਦੇ 'ਚ ਜਿਹੜਾ ਕ੍ਰੀਮੀ ਲੇਅਰ ਆ, ਜਿਨ੍ਹਾਂ ਨੂੰ ਪਹਿਲਾਂ ਹੀ ਜਿਹੜੀ ਰੈਜ਼ਰਵੇਸ਼ਨ ਕਰਕੇ ਜਿਹੜੇ ਨੌਕਰੀ ਉਹਨਾਂ ਦੀ ਜਿਹੜੀ ਬੰਦ ਕਰ ਦਿੱਤੀ ਜਾਵੇ, ਔਰ ਦੂਜਾ ਜਿਹੜੀ ਇਹਨਾਂ ਨੂੰ ਰੈਜ਼ਰਵੇਸ਼ਨ ਮਿਲ ਰਹੀ ਆ ਉਹਦਾ ਵਰਗੀਕਰਨ ਕਰ ਦਿੱਤਾ ਜਾਵੇ।
contradictory ਗੱਲ 1919 ਅਪਾਇੰਟਮੈਂਟ ਆਫ ਬ੍ਰਾਹਮਣ ਜੱਜ ਜੱਜ ਬਣਨ ਦੇ ਬ੍ਰਿਟਿਸ਼ ਗਵਰਨਮੈਂਟ ਨੇ
ਔਰ ਮੈਂ ਸਮਝਦਾ ਵੀ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਜਿਹੜਾ ਉਹ ਕੀਤਾ ਗਿਆ ਵੀ ਇਹ ਲੋਕ ਜਿਹੜੇ ਜਿਨ੍ਹਾਂ ਨੂੰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਫੰਡਾਮੈਂਟਲ ਰਾਈਟ ਲੈ ਕੇ ਦਿੱਤਾ, ਕਿਉਂਕਿ ਇਹ ਲੋਕ ਜਿਹੜੇ ਸੀ।